ਕੀ ਛੋਤ ਜਗਤ ਕਉ ਲਾਗੈ, ਤਾਂ ਪਰ ਤੁਹੀ ਟਰੈ। ਨੀਚੋ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨਹੁ ਰੇ ਸੰਤ ਹੋ, ਹਰ ਜੀਉ ਤੇ ਸਭੈ ਸਰੈ। ਕਹਿ ਰਵਿਦਾਸ ਸੁਨਹੁ ਰੇ ਸੰਤ ਹੋ, ਹਰ ਜੀਉ ਤੇ ਸਭੈ ਸਰੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਵਡਭਾਗੇ ਹਾਂ। ਸਭ ਤੋਂ ਪਹਿਲਾਂ ਆਪਣੀਆਂ ਮਨਵਿਰਤੀਆਂ ਨੂੰ ਇਕਾਗਰ ਕਰੋ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਓ। ਆਪਣੀ ਰਸਨਾ ਦੀ ਸਫਲਤਾ ਵਾਸਤੇ, ਮਨ ਦੀ ਇਕਾਗਰਤਾ ਵਾਸਤੇ ਫਤਿਹ ਦੀ ਅਰਜ਼ ਬੜੀ ਜ਼ਰੂਰੀ ਹੈ। ਆਓ ਨਾਲੇ ਰਹਿੰਦੀਆਂ ਕਥਾਵਾਂ ਆਪਾਂ ਸਰਵਣ ਕਰੀਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਬਾਣੀ ਲਿਖਵਾਈ, ਉਸ ਵਕਤ ਬਾਬਾ ਮਣੀ ਸਿੰਘ ਜੀ ਬਾਣੀ ਲਿਖ ਰਹੇ ਨੇ। ਇੱਕ ਪਰਦਾ ਸੀ ਵਿਚਾਲੇ। ਬਾਬਾ ਮਣੀ ਸਿੰਘ ਜੀ ਬਾਣੀ ਲਿਖ ਰਹੇ ਨੇ ਤੇ ਬਾਬਾ ਦੀਪ ਸਿੰਘ ਜੀ ਕਲਮਾਂ ਘੜ ਕੇ ਦਿੰਦੇ, ਸਿਆਹੀ ਬਣਾ ਕੇ ਦਿੰਦੇ। ਤੇ ਗੁਰਮੁਖ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਰਦੇ ਤੋਂ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ ਤੇ ਉਰਲੇ ਪਾਸੇ ਬਾਬਾ ਮਣੀ ਸਿੰਘ ਜੀ ਬੈਠੇ ਐ। ਉਧਰੋਂ ਤੁਕ ਬੋਲ ਦਿੰਦੇ ਨੇ ਗੁਰੂ ਸਾਹਿਬ ਜੀ, ਇਧਰੋਂ ਬਾਬਾ ਮਣੀ ਸਿੰਘ ਜੀ ਲਿਖ ਲੈਂਦੇ ਆ, ਭਾਈ ਮਣੀ ਸਿੰਘ ਜੀ। ਉਧਰੋਂ ਬਿਨਾਂ ਦੇਖੇ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਕਹਿ ਦਿੰਦੇ ਨੇ ਠੀਕ ਹੈ, ਕਿਉਂਕਿ ਉਹਨਾਂ ਨੂੰ ਸਭ ਕੁਝ ਪ੍ਰਗਟ ਸੀ।
ਜਦੋਂ ਬਾਣੀ ਆਈ ਭਗਤ ਕਬੀਰ ਜੀ ਦੀ, ਭਗਤ ਫਰੀਦ ਜੀ ਦੀ, ਭਗਤ ਸੈਣ ਜੀ ਦੀ, ਭਗਤ ਰਵਿਦਾਸ ਮਹਾਰਾਜ ਦੀ, ਜਦੋਂ ਇਹ ਬਾਣੀ ਆਈ ਨਾ, ਬਾਬਾ ਮਨੀ ਸਿੰਘ ਜੀ ਕਹਿੰਦੇ ਜੀ ਗੁਰੂਆਂ ਦੀ ਬਾਣੀ ਲਿਖਵਾਓ, ਇਹ ਕਿਹੜੀ ਤੁਸੀਂ ਬਾਣੀ ਲਿਖਵਾਉਣ ਲੱਗ ਪਏ? ਇਹ ਕਿਹਨਾਂ ਦੀ ਬਾਣੀ ਹੈ? ਤੁਸੀਂ ਗੁਰੂ ਸਾਹਿਬਾਂ ਦੀ ਬਾਣੀ ਲਿਖਵਾਓ, ਇਹ ਕਿਉਂ ਲਿਖਵਾ ਰਹੇ ਹੋ? ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਤਾ ਕੀ ਜਵਾਬ ਦਿੱਤਾ? ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਬਾਬਾ ਮਨੀ ਸਿੰਘ ਨੂੰ, ਕਹਿੰਦੇ ਮਨੀ ਸਿੰਘ ਪਰਦਾ ਚੁੱਕ ਕੇ ਵੇਖ। ਉਹ ਪਰਦਾ ਲੱਗਿਆ ਹੋਇਆ ਸੀ ਨਾ ਵਿਚਾਲੇ। ਜਦੋਂ ਉਹਨੇ ਪਰਦਾ ਚੁੱਕ ਕੇ ਵੇਖਿਆ ਤਾਂ ਸਾਰੇ ਭਗਤ ਗੁਰੂ ਸਾਹਿਬ ਜੀ ਦੇ ਆਲੇ ਦੁਆਲੇ ਬੈਠੇ ਨੇ, ਬਾਣੀ ਲਿਖਵਾ ਰਹੇ ਨੇ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ ਅਸੀਂ ਆਪਣੇ ਆਪ ਥੋੜਾ ਲਿਖ ਰਹੇ ਹਾਂ, ਇਹ ਆਪ ਆ ਕੇ ਲਿਖਵਾ ਰਹੇ ਨੇ। ਰਵਿਦਾਸ ਮਹਾਰਾਜ ਜੀ ਦੀ ਬਾਣੀ 41 ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਅੰਕਿਤ ਨੇ, ਉਹ ਆਪ ਆ ਕੇ ਲਿਖਵਾਏ ਗੁਰੂ ਸਾਹਿਬ ਨੂੰ। ਸੋ ਆਪ ਜੀ ਨੇ ਸਰਵਣ ਕੀਤਾ ਸੀ ਕਿ ਰਵਿਦਾਸ ਮਹਾਰਾਜ ਉਹ ਲੰਗਰ ਛਕਣ ਦੀ ਸਾਰੀ ਜਿਹੜੀ ਵਾਰਤਾ ਸੀ ਉਹ ਕੱਲ ਆਪ ਜੀ ਨੇ ਸਰਵਣ ਕੀਤੀ ਹੈ। ਆਓ ਹੁਣ ਰਹਿੰਦੀਆਂ ਕਥਾਵਾਂ ਆਪਾਂ ਸਰਵਣ ਕਰੀਏ। ਤੇ ਭਗਵਾਨ ਦੀ ਐਸੀ ਲੀਲਾ ਵਰਤੀ ਉਸ ਵਕਤ ਜਦੋਂ ਰਵਿਦਾਸ ਮਹਾਰਾਜ ਜੀ ਨੂੰ ਹੋਰ ਪੰਗਤ ਵਿੱਚ ਬਹਾ ਦਿੱਤਾ, ਕਹਿੰਦੇ ਅਲੱਗ ਪੰਗਤ ਲਾਓ, ਇਹਨਾਂ ਦੀ ਸਾਡੇ 'ਚ ਨਾ ਬਿਠਾਓ। ਤੇ ਉਹ ਜਿਹੜੇ ਪੰਡਤ ਨੇ ਜਾਤ ਅਭਿਮਾਨੀ, ਇਹ ਨਾਲ ਸ਼ਬਦ ਜਾਤ ਅਭਿਮਾਨੀ ਲੱਗਿਆ ਉਹਨਾਂ ਦੇ, ਕਿਉਂਕਿ ਪੰਡਤ ਤੇ ਚੰਗੇ ਵੀ ਹੁੰਦੇ ਐ, ਜਿਹੜੇ ਬ੍ਰਾਹਮਣ ਨੇ ਉਹ ਚੰਗੇ ਵੀ ਹੁੰਦੇ ਨੇ। ਪਹਿਲਾਂ ਵੀ ਸਰਵਣ ਕੀਤਾ ਸੀ ਵੀ ਕੋਈ ਵੀ ਧਰਮ ਹੈ, ਕੋਈ ਧਰਮ ਮਾੜਾ ਨਹੀਂ, ਵਿੱਚ ਬੰਦੇ ਮਾੜੇ ਪੈ ਜਾਂਦੇ ਨੇ। ਬੰਦੇ ਮਾੜੇ ਹੋ ਸਕਦੇ ਨੇ, ਧਰਮ ਨਹੀਂ ਮਾੜਾ। ਹੁਣ ਉਹ ਟਾਈਮ ਦੇ ਵਿੱਚ ਜਾਤ ਅਭਿਮਾਨੀ ਸਨ ਇਹ ਲੋਕ। ਉਹ ਜਦੋਂ ਵੇਖਿਆ ਨਾ ਉਹਨਾਂ ਨੇ ਰਵਿਦਾਸ ਮਹਾਰਾਜ ਦੀ ਅਲੱਗ ਪੰਗਤ ਲਵਾ ਦਿੱਤੀ, ਤੇ ਜਦੋਂ ਵੇਖਿਆ ਸੱਜੇ ਵੀ ਆਪਣੇ ਖੱਬੇ ਵੀ ਇੱਕ ਇੱਕ ਰਵਿਦਾਸ, ਕਹਿੰਦੇ ਇੱਕ ਇੱਕ ਪੰਡਤ ਕੋਲ ਬੈਠੇ। ਆਖੋ ਸਤਨਾਮ। ਉਹਨਾਂ ਨੂੰ ਐਸੀ ਲੀਲਾ ਨਜ਼ਰ ਆਈ ਰਵਿਦਾਸ ਮਹਾਰਾਜ, ਉਹ ਸੱਜੇ ਵੇਖਦੇ ਨੇ, ਸੱਜੇ ਵੀ ਬੈਠੇ, ਖੱਬੇ ਵੇਖਦੇ ਆ, ਪੰਗਤ ਵਿੱਚ ਖੱਬੇ ਵੀ ਬੈਠੇ ਨੇ।
ਖੜੇ ਹੋ ਗਏ ਪੰਗਤ ਵਿੱਚੋਂ, ਹੈਰਾਨ ਹੋ ਗਏ। ਉਹ ਚਾਰੇ ਪਾਸੇ ਰਵਿਦਾਸ ਜੀ ਦਿਖਦੇ ਨੇ, ਇੱਧਰ ਵੀ ਇੱਧਰ ਵੀ, ਤੇ ਇਹ ਲੀਲਾ ਵੇਖ ਕੇ ਨਾ, ਭਗਵਾਨ ਦੀ ਐਸੀ ਕਿਰਪਾ ਵੇਖ ਕੇ ਰਵਿਦਾਸ ਮਹਾਰਾਜ ਜੀ ਨੇ ਫਿਰ ਇੱਕ ਸ਼ਬਦ ਉਚਾਰਨ ਕੀਤਾ। ਉਹ ਟਾਈਮ 1106 ਅੰਗ ਤੇ ਇਹ ਸ਼ਬਦ ਅੰਕਿਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਕੀ ਆਖਿਆ? ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਇਹ ਸਾਰਾ ਸ਼ਬਦ ਉਚਾਰਨ ਕੀਤਾ। ਤਾਂ ਗੁਰਮੁਖ ਪਿਆਰੇ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਕਿ ਹਰ ਪਾਸੇ ਰਵਿਦਾਸ ਹੀ ਰਵਿਦਾਸ ਹੋਣ ਲੱਗ ਪਈ। ਹਰ ਕੋਈ ਰਵਿਦਾਸ ਜੀ ਦਾ ਨਾਮ ਜਪਣ ਲੱਗ ਪਿਆ। ਹਰ ਕੋਈ ਜਿਹੜੇ ਵਿਰੋਧੀ ਸਨ ਉਹ ਵੀ ਹੈਰਾਨ ਹੋ ਗਏ। ਉਹਨਾਂ ਨੂੰ ਵੀ ਇੱਕ ਇੱਕ ਨਹੀਂ, ਕਈ ਕਈ ਰਵਿਦਾਸ ਮਹਾਰਾਜ ਨਜ਼ਰ ਆ ਰਹੇ ਨੇ। ਕੋਲ ਖੜਿਆ ਬੰਦਾ ਹੋਰ ਹੁੰਦਾ ਸੀ ਤੇ ਲੱਗਦਾ ਉਹਨਾਂ ਨੂੰ ਇਦਾਂ ਸੀ ਵੀ ਰਵਿਦਾਸ ਜੀ ਖੜੇ ਨੇ। ਸੱਜੇ ਵੀ ਖੱਬੇ ਵੀ ਵੇਖਿਆ, ਬੈਠੇ ਪੰਗਤ ਦੇ ਵਿੱਚ। ਇਹ ਸ਼ਬਦ ਉਚਾਰਨ ਕੀਤਾ, ਐਸੀ ਲਾਲ ਤੁਝ ਬਿਨ ਕੌਣ ਕਰੈ। ਲਾਲ, ਲਾਲ ਦਾ ਅਰਥ ਹੈ ਕਿਰਪਾ। ਸੱਚੇ ਪਾਤਸ਼ਾਹ, ਇਹੋ ਜਿਹੀ ਕਿਰਪਾਲਤਾ, ਐਸੀ ਕਿਰਪਾ ਤੇਰੇ ਬਿਨਾ ਕੌਣ ਕਰ ਸਕਦਾ ਹੈ? ਇਹ ਤੁਹਾਡੀ ਕਿਰਪਾ ਹੈ, ਮੈਂ ਕੁਛ ਨਹੀਂ ਆ। ਉੱਥੇ ਵੀ ਫਿਰ ਇਹ ਕਿਹਾ, ਹੇ ਭਗਵਾਨ, ਐਸੀ ਕਿਰਪਾਲਤਾ, ਐਸੀ ਕਿਰਪਾ ਤੁਹਾਡੇ ਤੋਂ ਬਿਨਾ ਹੋਰ ਕੌਣ ਸਕਦਾ ਹੈ, ਕੌਣ ਕਰ ਸਕਦਾ ਹੈ? ਗਰੀਬਾਂ ਨੂੰ ਵਡਿਆਉਣ ਵਾਲੇ ਗੁਸਾਈ, ਤੂੰ ਮੇਰੇ ਸਿਰ ਤੇ ਚੌਰ ਝੁਲਾ ਦਿੱਤੇ ਨੇ। ਰਵਿਦਾਸ ਮਹਾਰਾਜ ਕਹਿੰਦੇ, ਗਰੀਬ ਨਿਵਾਜ ਗੁਸਈਆਂ ਮੇਰਾ। ਗਰੀਬ ਨਿਵਾਜ ਭਾਵ ਕਿ ਗਰੀਬਾਂ ਨੂੰ ਨਵਾਜਣ ਵਾਲਾ, ਗੁਸਈਆਂ ਮੇਰਾ, ਮੇਰਾ ਗੁਸਈਆਂ, ਮੇਰਾ ਰੱਬ, ਮਾਥੇ ਛਤਰ ਧਰੈ। ਗਰੀਬਾਂ ਨੂੰ ਨਵਾਜਣ ਵਾਲਾ ਮੇਰਾ ਭਗਵਾਨ ਹੈ ਜਿਹੜਾ ਨਾ, ਉਹਨੇ ਮੇਰੇ ਸਿਰ ਤੇ ਚੌਰ ਝੁਲਾ ਦਿੱਤੇ ਨੇ, ਛਤਰ ਝੁਲਾ ਦਿੱਤੇ ਨੇ। ਜਾ ਕੀ ਛੋਤ ਜਗਤ ਕਉ ਲਾਗੈ, ਤਾਂ ਪਰ ਤੂੰ ਹੀ ਟਰੈ। ਜਿਸ ਦੀ ਛੂਹ ਭਿੱਟ ਕੋਲੋਂ ਸਾਰਾ ਸੰਸਾਰ ਪਰੇ ਪਰੇ ਕਰਦਾ ਹੈ, ਉਸ ਤੇ ਤੂੰ ਦਿਆਲ ਹੋ ਜਾਂਦਾ ਹੈ। ਜਿਹਦੀ ਗਰੀਬੀ ਨੂੰ ਵੇਖ ਕੇ ਲੋਕ ਧੱਕੇ ਮਾਰਦੇ ਨੇ, ਲੋਕ ਦੁਨੀਆ ਸੰਸਾਰ ਉਹਨੂੰ ਕਹਿੰਦੇ ਪਨਾਹ ਨਹੀਂ ਦਿੰਦੀ ਗਰੀਬ ਨੂੰ। ਕਹਿੰਦੇ ਜੇ ਉਹ ਪ੍ਰਮਾਤਮਾ ਵਾਹਿਗੁਰੂ ਨੂੰ ਯਾਦ ਕਰ ਲਵੇ ਨਾ, ਤਾਂ ਸੱਚੇ ਪਾਤਸ਼ਾਹ, ਤਾਂ ਸੰਸਾਰ ਜਿਹਨੂੰ ਪਰੇ ਪਰੇ ਕਰਦਾ ਹੈ, ਉਸ ਉੱਤੇ ਤੂੰ ਦਿਆਲ ਹੋਇਆ। ਕਹਿੰਦੇ ਨੀਚਾਂ ਨੂੰ ਊਚ ਬਣਾਉਣ ਲੱਗਾ, ਕਿਸੇ ਕੋਲੋਂ ਨਹੀਂ ਡਰਦਾ। ਭਾਵ ਕਿ ਮੇਰਾ ਬੁੱਤਾਂ ਨੂੰ ਘੜਨ ਵਾਲਾ ਗੋਬਿੰਦ ਛੋਟਿਆਂ ਨੂੰ ਵੱਡੇ ਬਣਾ ਦਿੰਦਾ ਹੈ ਅਤੇ ਖੌਫ ਕਿਸੇ ਕੋਲੋਂ ਖੌਫ ਨਹੀਂ ਖਾਂਦਾ। ਨਾਮਦੇਵ ਜੀ, ਕਬੀਰ ਜੀ, ਤਰਲੋਚਨ ਜੀ, ਸਧਨਾ ਜੀ, ਸੈਨ ਨਾਈ ਜੀ ਭਗਵਾਨ ਦੀ ਭਗਤੀ ਕਰਕੇ ਉੱਚੇ ਹੋ ਗਏ। ਹੁਣ ਸਾਰੀ ਦੁਨੀਆ ਇਹਨਾਂ ਭਗਤਾਂ ਨੂੰ ਨੀਚ ਆਖਦੀ ਸੀ। ਭਗਤ ਨਾਮਦੇਵ ਜੀ ਨੂੰ, ਉਹ ਨਾਮਦੇਵ ਜੀ ਛੀਂਬੇ ਸਨ, ਕੱਪੜਾ ਸਿਉਂਦੇ ਹੁੰਦੇ। ਭਗਤ ਕਬੀਰ ਜੀ ਜੁਲਾਹੇ ਸਨ, ਕੱਪੜਾ ਬੁਣਦੇ ਹੁੰਦੇ। ਭਗਤ ਤਰਲੋਚਨ ਜੀ, ਸਧਨਾ ਕਸਾਈ ਜੀ, ਸੈਨ ਨਾਈ ਜੀ, ਇਹ ਸਭ ਲੋਕ ਕਹਿੰਦੇ ਸੀ ਨੀਚ ਨੇ, ਪਰ ਵੇਖੋ ਨਾਮ ਜਪ ਕੇ ਕਿੰਨੇ ਉੱਚੇ ਹੋ ਗਏ। ਅੱਜ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਆਖੋ ਸਤਨਾਮ। ਗੁਰੂ ਨਾਲ ਲੱਗ ਕੇ, ਪ੍ਰਮਾਤਮਾ ਨਾਲ ਜੁੜ ਕੇ ਕਿੰਨੇ ਉੱਚੇ ਹੋ ਗਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਪ੍ਰਥਾ, ਰਵਿਦਾਸ ਮਹਾਰਾਜ ਕਹਿੰਦੇ, ਹੇ ਸੁਣੋ, ਹੇ ਸੰਤ ਜਨੋ, ਇਹ ਸਾਰੀਆਂ ਤਾਕਤਾਂ ਭਗਵਾਨ ਦੇ ਹੱਥ ਵਿੱਚ ਨੇ, ਭਾਵੇਂ ਸਾਰੀਆਂ ਗੱਲਾਂ ਉਸ ਤੋਂ, ਇਹ ਉਸ ਵਾਹਿਗੁਰੂ ਤੋਂ ਹੀ ਸਰਦੀਆਂ ਨੇ, ਹੋਰ ਕੋਈ ਨਹੀਂ। ਜਦੋਂ ਇਹ ਸ਼ਬਦ ਉਚਾਰਨ ਕੀਤਾ ਰਵਿਦਾਸ ਮਹਾਰਾਜ ਨੇ ਨਾ, ਤਾਂ ਬਹੁਤ ਬ੍ਰਾਹਮਣ ਸਨ ਜਿਹੜੇ ਨਾ, ਉਹ ਰਵਿਦਾਸ ਮਹਾਰਾਜ ਜੀ ਦੇ ਸਿੱਖ ਸਜ ਗਏ ਤੇ ਬੜੇ ਸਤਿਕਾਰ ਦੇ ਨਾਲ ਜੱਗ ਦੀ ਸਮਾਪਤੀ ਹੋਈ, ਵਿਦਾ ਕੀਤਾ ਰਵਿਦਾਸ ਮਹਾਰਾਜ ਨੂੰ ਤੇ ਵਾਪਸ ਕਾਂਸੀਪੁਰੀ ਆ ਗਏ। ਜਦੋਂ ਕਾਂਸੀਪੁਰੀ ਆਏ ਤਾਂ ਇੱਥੇ ਵੀ ਜੈ ਜੈਕਾਰ ਹੋਣ ਲੱਗ ਪਈ। ਬਹੁਤ ਜਣਿਆਂ ਨੇ ਇੱਥੇ ਵੀ ਨਾਮ ਦੀ ਦਾਤ ਪ੍ਰਾਪਤ ਕੀਤੀ ਰਵਿਦਾਸ ਮਹਾਰਾਜ ਜੀ ਤੋਂ। ਤੇ ਕਹਿੰਦੇ ਨੇ ਹੁਣ ਇੱਕ ਦਿਨ, ਹੁਣ ਸਾਰੇ ਤੇ ਅਜੇ ਰਵਿਦਾਸ ਮਹਾਰਾਜ ਜੀ ਵੱਲ ਨਹੀਂ ਹੋਏ, ਕਈ ਵਿਰੋਧ ਵੀ ਹਜੇ ਵੀ ਕਰ ਰਹੇ ਨੇ। ਤਮਾਮ ਪੰਡਤ ਉਹ ਸਾਰੇ ਇਕੱਠ ਕੀਤਾ ਉਹਨਾਂ ਨੇ, ਬੜਾ ਭਾਰੀ ਇਕੱਠ ਕੀਤਾ, ਜਿਹੜੇ ਜਾਤ ਅਭਿਮਾਨੀ ਨੇ। ਬਹੁਤ ਵੱਡਾ ਇਕੱਠ ਕਰਕੇ ਰਵਿਦਾਸ ਜੀ ਨੂੰ ਬੁਲਾਇਆ। ਕਹਿੰਦੇ ਇਦਾਂ ਕਰੋ, ਰਵਿਦਾਸ ਜੀ ਨੂੰ ਬੁਲਾ ਕੇ ਨਾ ਉਹਨਾਂ ਨੂੰ ਮਾਰ ਦਿਓ। ਇਹ ਵਿਉਂਤ ਸੋਚੀ ਉਹਨਾਂ ਨੇ। ਤੇ ਇੱਕ ਇਕੱਠ ਵਿੱਚ ਇਹ ਆਵਾਜ਼ ਹੋਣ ਕਿ ਜਦੋਂ ਇਹ ਵਿਉਂਤ ਸੋਚੀ ਤਾਂ ਇਹ ਇਕੱਠ ਦੇ ਵਿੱਚ ਇੱਕ ਆਵਾਜ਼ ਹੋ ਕੇ ਬ੍ਰਾਹਮਣਾਂ ਨੇ ਮਤਾ ਪਾਸ ਕੀਤਾ, ਸਾਰਿਆਂ ਨੇ ਇਹ ਮਤਾ ਪਾਸ ਕੀਤਾ, ਕਹਿੰਦੇ ਰਵਿਦਾਸ ਨੂੰ ਇਕੱਠ ਵਿੱਚ ਬੁਲਾਓ ਤੇ ਇਕੱਠ ਵਿੱਚ ਬੁਲਾ ਕੇ ਉਹਨੂੰ ਮਾਰ ਦਿਓ। ਇਹ ਉਹਨਾਂ ਨੇ ਤੈਅ ਕੀਤਾ, ਕਿਉਂਕਿ ਰਵਿਦਾਸ ਜਾਤੀ ਦਾ ਚਮਾਰ ਹੈ, ਸਾਡੇ ਧਰਮ ਦੀ ਹਾਨੀ ਕਰ ਰਿਹਾ ਹੈ। ਜੰਜੂ ਤਿਲਕ, ਦੋਹਰੀ ਧੋਤੀ, ਠਾਕਰਾਂ ਦੀ ਪੂਜਾ, ਇਹ ਬ੍ਰਾਹਮਣ ਮਤ, ਇਹ ਰਹਿਤ ਜਿਹੜੀ ਹੈ ਇਹਨੂੰ ਤਿਆਗ ਦਵੇ, ਸਾਨੂੰ ਕੋਈ ਦੁੱਖ ਨਹੀਂ ਹੈ। ਅਸਾਂ ਆਪਣੇ ਜਿਹਦੇ ਆਪਣੇ ਮਜ਼ਹਬ ਦੀ ਹਾਨੀ ਇੱਕ ਨੀਚ ਕੋਲੋਂ ਨਹੀਂ ਹੋਣ ਦੇਣੀ। ਇੱਕ ਨੀਚ ਬੰਦਾ ਸਾਡੇ ਧਰਮ ਦੀ ਹਾਨੀ ਕਰ ਰਿਹਾ ਹੈ। ਸਾਰਿਆਂ ਨੇ ਕਿਹਾ, ਇਹ ਫੈਸਲਾ ਲਿਆ। ਇਸ ਦੇ ਮੁੱਲ ਵਿੱਚ ਭਾਵੇਂ ਸਾਨੂੰ ਜਾਨਾਂ ਵੀ ਦੇਣੀਆਂ ਪੈਣ, ਹੱਸ ਹੱਸ ਕੇ ਖੁਸ਼ੀ ਨਾਲ ਧਰਮ ਬਚਾਉਣ ਵਾਸਤੇ ਕੁਰਬਾਨੀ ਦੇਵਾਂਗੇ, ਸਾਰੇ ਪੰਡਤ ਕਹਿੰਦੇ। ਉਪਰੰਤ ਇਹ ਵਿਚਾਰ ਕਰਕੇ ਰਵਿਦਾਸ ਮਹਾਰਾਜ ਜੀ ਦੇ ਪਾਸ ਉਹਨਾਂ ਨੂੰ ਸੱਦਣ ਵਾਸਤੇ ਪੀਰਾਂ ਦਿੱਤੇ ਮਰਾਸੀ ਨੂੰ ਘੱਲਿਆ। ਪੀਰਾਂ ਦਿੱਤਾ ਮਰਾਸੀ ਸੀ, ਉਹਨੂੰ ਭੇਜਿਆ, ਜਾਓ ਬੁਲਾ ਕੇ ਲੈ ਕੇ ਆਓ ਰਵਿਦਾਸ ਜੀ ਨੂੰ। ਤੇ ਗੁਰਮੁਖ ਪਿਆਰਿਓ, ਹੁਣ ਨਾਲ ਹੀ ਇਹ ਵੀ ਕਿਹਾ ਵੀ ਰਵਿਦਾਸ ਦੀ ਕੁਲ ਦੇ ਸਭ ਤੋਂ ਵੱਡੇ ਛੋਟੇ ਸਲਾਹਗੀਰ ਉਹਨਾਂ ਨੂੰ ਵੀ ਬੁਲਾ ਲਓ ਨਾਲ, ਕਿ ਉਹ ਉਸ ਨੂੰ ਪਹਿਲਾਂ ਸਮਝਾ ਲੈਣ, ਫਿਰ ਬਾਅਦ ਵਿੱਚ ਨਾ ਕਹਿਣ ਵੀ ਇਦਾਂ ਕਿਉਂ ਕਰ ਦਿੱਤਾ, ਮਾਰ ਕਿਉਂ ਦਿੱਤਾ। ਹੁਣ ਪੀਰਾ ਦਿੱਤਾ ਮਰਾਸੀ ਉਹ ਜਦੋਂ ਗਿਆ ਨਾ, ਤੇ ਗੁਰਮੁਖ ਪਿਆਰਿਓ, ਹੁਣ ਰਵਿਦਾਸ ਮਹਾਰਾਜ ਜੀ ਨੂੰ ਜਾ ਕੇ ਨੇ ਸੁਨੇਹਾ ਦਿੱਤਾ, ਤੁਹਾਨੂੰ ਬੁਲਾਇਆ, ਪੰਡਤਾਂ ਨੇ ਬੁਲਾਇਆ, ਨਾਲ ਤੁਸੀਂ ਕੋਈ ਸਿਆਣਾ ਆਦਮੀ ਲੈ ਜਾਓ ਆਪਣੇ। ਤੇ ਗੁਰਮੁਖ ਪਿਆਰਿਓ, ਉਹਨੇ ਹੋਰ ਵੀ ਬੰਦਿਆਂ ਨੂੰ ਨਾਲ ਚੱਲਣ ਵਾਸਤੇ ਕਿਹਾ, ਤੁਸੀਂ ਵੀ ਜਾਓ ਨਾਲ ਰਵਿਦਾਸ ਜੀ ਦੇ। ਸੱਚੋ ਸੱਚ ਵਾਰਤਾ ਬਿਆਨ ਕਰ ਦਿੱਤੀ। ਇਹ ਸਲਾਹ ਸੁਣ ਕੇ ਤਾਂ ਗੁਰਮੁਖ ਪਿਆਰੋ, ਰਵਿਦਾਸ ਮਹਾਰਾਜ ਜੀ ਦੇ ਸ਼ਰਧਾਲੂ ਬੜੇ ਥੋੜੇ ਨਿਕਲੇ, ਬਾਕੀ ਸਾਰੇ ਭੱਜ ਗਏ, ਨੱਸ ਗਏ। ਜਦੋਂ ਇਹ ਦੱਸਿਆ ਆ ਕੇ ਕਿ ਇਕੱਠ ਵਿੱਚ ਰਵਿਦਾਸ ਜੀ ਨੂੰ ਮਾਰਨ ਦੀਆਂ ਵਿਉਂਤਾਂ ਬਣਾ ਰਹੇ ਨੇ, ਤਾਂ ਬਹੁਤ ਜਾਣੇ ਭੱਜ ਗਏ ਰਵਿਦਾਸ ਮਹਾਰਾਜ ਜੀ ਕੋਲੋਂ। ਭਗਤ ਜੀ ਨਿਡਰ ਹੋ ਕੇ 5-7 ਜਾਣੇ ਸਨ ਨਾਲ, ਤਾਂ ਉੱਥੇ ਪਹੁੰਚੇ ਜਿੱਥੇ ਇਕੱਠ ਹੋਇਆ ਹੋਇਆ ਹੈ। ਉਹਨਾਂ ਨੇ ਉਹ ਸਾਰੇ ਉਹਨਾਂ ਨੇ ਹੱਥ ਵਿੱਚ ਸੋਟੇ ਲਏ ਹੋਏ ਨੇ, ਡਾਂਗਾਂ ਲਈਆਂ ਹੋਈਆਂ ਨੇ, ਕੁਹਾੜੀਆਂ ਪਕੜੀਆਂ ਹੋਈਆਂ ਨੇ ਉਹਨਾਂ ਨੇ। ਰਵਿਦਾਸ ਜੀ ਦੇ ਜਦੋਂ ਸਭਾ ਵਿੱਚ ਪੁੱਜਦਿਆਂ ਸਾਰ, ਜਦੋਂ ਪੁੱਜੇ ਨਾ ਉਹ ਇਕੱਠ ਦੇ ਵਿੱਚ ਰਵਿਦਾਸ ਮਹਾਰਾਜ, ਉਹਨਾਂ ਨੇ ਸਵਾਲ ਕੀਤਾ। ਉਹ ਕਹਿੰਦੇ ਤੂੰ ਇਦਾਂ ਕਿਉਂ ਕਰ ਰਿਹਾ ਹੈ? ਆ ਜੰਜੂ ਕਿਉਂ ਪਾਇਆ? ਜੰਜੂ ਉਤਾਰ ਦੇ, ਆ ਤਿਲਕ ਲਾਉਣਾ ਛੱਡ ਦੇ, ਠਾਕਰਾਂ ਦੀ ਪੂਜਾ ਇਹ ਵੀ ਛੱਡ ਦੇ, ਆਰਤੀ ਕਰਨੀ ਛੱਡ ਦੇ ਤੇ ਸਾਡੇ ਕੋਲੋਂ ਮਾਫੀ ਮੰਗ ਲੈ, ਨਹੀਂ ਅੱਜ ਤੈਨੂੰ ਅਸੀਂ ਕਰੜੀ ਤੋਂ ਕਰੜੀ ਸਜ਼ਾ ਦੇਣੀ ਹੈ। ਉਹ ਨੀਚ ਜਾਤ ਦੇ ਪੁਰਸ਼ ਨੂੰ ਬ੍ਰਾਹਮਣਾਂ ਦੇ ਕਰਮ ਕਰਨ ਦਾ ਕਹਿੰਦੇ ਬਿਲਕੁਲ ਵੀ ਹੱਕ ਨਹੀਂ ਹੈ, ਬਿਲਕੁਲ ਵੀ ਅਧਿਕਾਰ ਨਹੀਂ ਹੈ। ਤੂੰ ਇਹ ਬ੍ਰਾਹਮਣਾਂ ਦੀ ਜਿਹੜੀਆਂ ਰੀਤੀ ਰਿਵਾਜਾਂ ਨੇ ਬ੍ਰਾਹਮਣਾਂ ਦੇ, ਤੂੰ ਉਹ ਕਿਉਂ ਧਾਰਨ ਕਰਦੇ ਆ? ਜਨੇਊ ਕਿਉਂ ਪਾਇਆ? ਜਾਂ ਤਾਂ ਇਹਨੂੰ ਉਤਾਰ ਦੇ, ਜਾਂ ਫਿਰ ਹੁਣ ਅੱਜ ਕਰੜੇ ਫੈਸਲੇ ਹੋਣਗੇ। ਇਹ ਕਿਹਾ ਉਹਨਾਂ ਨੇ, ਧਮਕੀ ਦਿੱਤੀ। ਹੁਣ ਪੰਡਤਾਂ ਦੀ ਇਹ ਧਮਕੀ ਸੁਣ ਕੇ ਰਵਿਦਾਸ ਮਹਾਰਾਜ ਨੇ ਕਿਹਾ, ਹੇ ਪੰਡਤੋ, ਉਹ ਕਿਹੜਾ ਪੁਰਾਣ ਹੈ ਜੋ ਕਹਿੰਦਾ ਵੀ ਸੂਦਰ ਈਸ਼ਵਰ ਦੀ ਅੰਸ਼ ਨਹੀਂ ਹੈ? ਕਿਹੜਾ ਗ੍ਰੰਥ ਹੈ ਮੈਨੂੰ ਇਹ ਦੱਸੋ ਵੀ ਉਹ ਕਿਹੜੇ ਗ੍ਰੰਥ ਵਿੱਚ ਲਿਖਿਆ ਹੈ ਵੀ ਇੱਕ ਸੂਦਰ ਹੈ ਜਿਹੜਾ, ਇੱਕ ਗਰੀਬ ਹੈ ਜਿਹੜਾ, ਵੀ ਉਹ ਪ੍ਰਮਾਤਮਾ ਦੀ ਅੰਸ਼ ਨਹੀਂ ਹੈ? ਇੱਕ ਗਰੀਬ ਵੀ ਪ੍ਰਮਾਤਮਾ ਦੀ ਅੰਸ਼ ਹੈ। ਜਦ ਕਿ ਤੁਹਾਡਾ ਸਾਡਾ ਸਰੀਰ ਇੱਕੋ ਜਿਹਾ ਹੈ, ਇੱਕੋ ਜਿਹੇ ਪੰਜਾਂ ਤੱਤਾਂ ਵਿੱਚ, ਪੰਜਾਂ ਤੱਤਾਂ ਤੋਂ ਮਿਲਿਆ, ਇੱਕੋ ਜਿਹਾ ਘੜਿਆ ਹੋਇਆ। ਜਦੋਂ ਸਾਡੇ ਤੁਹਾਡੇ ਵਿੱਚ ਇੱਕੋ ਜਿਹੇ ਪ੍ਰਾਣ, ਰਕਤ, ਰਕਤ ਕਹਿੰਦੇ ਨੇ ਖੂਨ, ਖੂਨ ਵੀ ਇੱਕੋ ਜਿਹਾ, ਮਿੰਝ ਤੇ ਝੰਮ ਸਾਰੇ ਢਾਂਚੇ ਸਰੀਰ ਦੇ ਇੱਕੋ ਜਿਹੇ ਨੇ, ਫਿਰ ਤੁਸੀਂ ਉੱਚੇ ਕਿਵੇਂ ਹੋ ਗਏ ਤੇ ਅਸੀਂ ਨੀਚ ਕਿਵੇਂ ਹੋ ਗਏ? ਜਦ ਪ੍ਰਮਾਤਮਾ ਨੇ ਸਾਰਿਆਂ ਨੂੰ ਸਰੀਰ ਦੇ ਅੰਗ ਜੋ ਗਰੀਬ ਦੇ ਨੇ ਉਹੀ ਅਮੀਰ ਦੇ ਨੇ, ਇਹ ਥੋੜਾ ਵੀ ਜਿਹੜਾ ਕੋਈ ਵੱਡਾ ਹੈ ਉਹਦੇ ਤਿੰਨ ਹੱਥ ਲੱਗ ਗਏ ਜਾਂ ਚਾਰ ਹੱਥ ਲੱਗ ਗਏ, ਦੋ ਗਰੀਬ ਦੇ ਦੋ ਅਮੀਰ ਦੇ, ਉਹ ਕਹਿੰਦੇ ਸਭ ਦੇ ਦੋ ਦੋ ਅੰਗ ਇੱਕੋ ਜਿਹੇ ਸਾਰਿਆਂ ਦੇ, ਫਿਰ ਤੁਸੀਂ ਅਸੀਂ ਨੀਚ ਕਿਵੇਂ ਹੋ ਗਏ ਤੇ ਤੁਸੀਂ ਉੱਚੇ ਕਿਵੇਂ ਹੋ ਗਏ? ਤੁਸੀਂ ਕਿਤੋਂ ਵੀ ਕੱਟ ਕੇ ਵੇਖ ਲਓ ਸਰੀਰ ਨੂੰ, ਲਹੂ ਲਾਲ ਹੀ ਨਿਕਲੇਗਾ ਹਰ ਇੱਕ ਵਿੱਚੋਂ। ਇਹ ਨਹੀਂ ਵੀ ਸਾਡੇ ਵਿੱਚੋਂ ਹੋਰ ਰੰਗ ਦਾ ਖੂਨ ਨਿਕਲੇਗਾ। ਜਦ ਖੂਨ ਵੀ ਰਕਤ ਵੀ ਲਾਲ ਹੈ, ਤੇ ਸਭ ਕੁਛ ਆ ਢਾਂਚਾ ਜਿਹੜਾ ਸਰੀਰ ਦਾ ਇੱਕੋ ਜਿਹਾ, ਫਿਰ ਤੁਸੀਂ ਵੱਡੇ ਕਿਵੇਂ ਹੋ ਗਏ? ਮੈਂ ਆਪਣੇ ਭਗਵਾਨ ਦੀ ਭਗਤੀ ਕਰਕੇ ਨੀਚ ਤੋਂ ਉੱਚ ਹੋ ਗਿਆ। ਜੋ ਜੀਵ ਈਸ਼ਵਰ ਦਾ ਸਿਮਰਨ ਨਹੀਂ ਕਰਦਾ, ਅਸਲ ਵਿੱਚ ਰਵਿਦਾਸ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਈਸ਼ਵਰ ਦਾ ਨਾਮ ਨਹੀਂ ਜਪਦਾ, ਅਸਲ ਵਿੱਚ ਉਹ ਨੀਚ ਹੈ। ਆਖੋ ਸਤਨਾਮ। ਅਸੀਂ ਤੇ ਉੱਚੇ ਹੋ ਗਏ ਨਾਮ ਜਪ ਕੇ, ਉਹ ਉੱਚ ਜਾਤੀ ਦਾ ਹੋਣ ਤੇ ਵੀ ਮਹਾ ਨੀਚ ਹੈ ਜਿਹੜਾ ਸਿਮਰਨ ਤੋਂ ਭਗੌੜਾ ਹੈ, ਜਿਹੜਾ ਰੱਬ ਦੇ ਨਾਂ ਤੋਂ ਭਗੌੜਾ ਹੈ। ਉਹ ਕਹਿੰਦੇ ਉੱਚਿਆਂ ਹੁੰਦਾ ਵੀ ਉਹ ਨੀਚ ਹੈ, ਪਰ ਜਿਹੜਾ ਕੁੱਲੀ ਵਿੱਚ ਰਹਿ ਕੇ ਪਰਮਾਤਮਾ ਦੀ ਬੰਦਗੀ ਕਰਦਾ ਹੈ, ਕਹਿੰਦੇ ਉਹ ਨੀਚ ਹੋ ਕੇ ਵੀ ਉੱਚਾ ਹੈ। ਆਖੋ ਸਤਨਾਮ। ਤਾਂ ਕਰਕੇ ਕਿਹਾ, ਉਹ ਧੰਨ ਧੰਨ ਹੈ ਫਕੀਰਾ ਤੇਰੀ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ। ਧੰਨ ਧੰਨ ਹੈ ਫਕੀਰਾ ਤੇਰੀ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ। ਧੰਨ ਧੰਨ ਹੈ ਹਰੀ ਦੇ ਗੁਣ ਗਾਉਣ ਵਾਲਿਆ। ਧੰਨ ਜੀ ਹਰੀ ਦੇ ਗੁਣ ਗਾਉਣ, ਹਰੀ ਦੇ ਗੁਣ ਗਾਉਣ ਵਾਲਿਆ। ਐ ਫਕੀਰਾ, ਉਹ ਜਿਹੜੀ ਛਪਰੀ ਵਿੱਚ ਰਹਿਣਾ ਉਹ ਵੀ ਧੰਨਤਾ ਦੇ ਯੋਗ ਹੈ। ਧੰਨ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਬਾਣੀ ਵਿੱਚ ਦਰਜ ਹੈ ਇਹ ਸ਼ਬਦ। ਉਹ ਕਹਿੰਦੇ ਉਹ ਛਪਰੀ ਵੀ ਧੰਨਤਾ ਦੇ ਯੋਗ ਹੈ ਜਾਂ ਮੈਂ ਗੁਣ ਗਾਏ। ਕਹਿੰਦੇ ਜਿਹਦੇ ਵਿੱਚ ਬਹਿ ਕੇ ਤੂੰ ਗੁਣ ਗਾਉਣਾ, ਭਾਵੇਂ ਛਪਰੀ ਹੋਵੇ, ਭਾਵੇਂ ਮਹਿਲ ਹੋਵੇ, ਭਾਵੇਂ ਕੋਠੀ ਹੋਵੇ, ਜਿਹਦੇ ਵਿੱਚ ਬਹਿ ਕੇ ਤੂੰ ਨਾਮ ਜਪਦਾ ਉਹ ਧੰਨਤਾ ਦੇ ਯੋਗ ਹੈ। ਆਖੋ ਸਤਨਾਮ। ਉਹ ਥਾਂ ਧੰਨਤਾ ਦੇ ਯੋਗ ਬਣ ਜਾਂਦਾ, ਭਾਵੇਂ ਕਿਤੇ ਵੀ ਬਹਿ ਕੇ ਜਪ ਲਓ। ਹੁਣ ਜਦ ਐਸੇ ਵਿਚਾਰ ਸੁਣੇ, ਜਦੋਂ ਉਹ ਪੰਡਤਾਂ ਨੇ ਮੂੰਹ ਤੋੜ ਜਵਾਬ ਸੁਣਿਆ ਨਾ, ਤਾਂ ਨਫ਼ਰਤ ਹੋ ਕੇ, ਨਫ਼ਰਤ ਅੰਦਰ ਹੋ ਗਈ, ਫਸਾਦ ਤੇ ਉਤਰ ਆਏ। ਇਸ਼ਾਰਾ ਹੋਣ ਤੇ ਇੱਕਦਮ ਭਗਤ ਜੀ ਨੂੰ ਮਾਰ ਦੇਣ ਤੇ ਉਹ ਕਹਿੰਦੇ ਇਹਨੂੰ ਮਾਰ ਹੀ ਦਿਓ, ਇਹ ਨਹੀਂ ਮੰਨਦਾ। ਤੇ ਕਹਿੰਦੇ ਨੇ ਡਾਂਗਾਂ ਉਤਾਹਾਂ ਨੂੰ ਕਰ ਲਈਆਂ ਸਾਰਿਆਂ ਨੇ, ਸਾਰਿਆਂ ਨੇ ਸੋਟੀਆਂ ਉਤਾਹਾਂ ਨੂੰ ਕਰ ਲਈਆਂ। ਆਪ ਪਖੰਡੀਆਂ ਦਾ ਇਹ ਸ਼ੋਰ ਦੇਖ ਕੇ ਰਵਿਦਾਸ ਮਹਾਰਾਜ ਜੀ ਮੁਸਕਰਾਏ, ਮੁਸਕਰਾ ਕੇ ਈਸ਼ਵਰ ਵੱਲ ਧਿਆਨ ਜੋੜ ਲਿਆ, ਵਾਹਿਗੁਰੂ ਵੱਲ ਧਿਆਨ ਜੋੜ ਲਿਆ। ਤਦ ਇਤਨੇ ਨੂੰ ਫਸਾਦੀ ਸਨ ਨਾ ਜਿਹੜੇ, ਉਹ ਜਿਨ੍ਹਾਂ ਨੇ ਉੱਪਰ ਨੂੰ ਡਾਂਗਾਂ ਕੀਤੀਆਂ ਹੋਈਆਂ ਨੇ ਸਾਰਿਆਂ ਨੇ, ਇਤਿਹਾਸਕਾਰ ਲਿਖਦਾ ਕਹਿੰਦੇ ਉਹ ਸਾਰੇ ਅੰਨੇ ਹੋ ਗਏ। ਆਖੋ ਸਤਨਾਮ। ਕੁਛ ਅੰਨੇ ਹੋ ਗਏ ਤੇ ਕਈਆਂ ਨੂੰ ਤੇ ਮਿਰਗੀ ਦੇ ਦੌਰੇ ਪੈ ਗਏ, ਜ਼ਮੀਨ ਤੇ ਡਿੱਗ ਪਏ।
ਤੇ ਗੁਰਮੁਖ ਪਿਆਰਿਓ, ਜ਼ਮੀਨ ਤੇ ਡਿੱਗ ਕੇ ਕਈਆਂ ਦੇ ਦੰਦ ਟੁੱਟ ਗਏ। ਜਦੋਂ ਮਿਰਗੀ ਦਾ ਦੌਰਾ ਪਿਆ, ਬੇਸੁੱਧ ਹੋ ਕੇ ਲੇਟ ਗਏ। ਹੁਣ ਕਈ ਕ੍ਰੋਧ ਵਿੱਚ ਦੰਦ ਘੜੀਚਦੇ ਨੇ ਤੇ ਹੱਥੋਂ ਡਾਂਗਾਂ ਡਿੱਗ ਪਈਆਂ ਉਹਨਾਂ ਦੇ। ਇਹ ਕੌਤਕ ਵੇਖ ਕੇ, ਜਦੋਂ ਇਹ ਕੌਤਕ ਵੇਖਿਆ ਨਾ ਬਈ ਜਿਹਨਾਂ ਨੇ ਡਾਂਗਾਂ ਉਤਾਹਾਂ ਕੀਤੀਆਂ ਸੀ, ਕਿਸੇ ਨੂੰ ਮਿਰਗੀ ਦਾ ਦੌਰਾ ਪੈ ਗਿਆ, ਤੇ ਕਈ ਗੁਰਮੁਖ ਪਿਆਰਿਓ ਉਹ ਇਸੇ ਤਰ੍ਹਾਂ ਕਹਿੰਦੇ ਨੇ ਉਹ ਸਾਰੇ ਅੱਖਾਂ ਤੋਂ ਅੰਨ੍ਹੇ ਹੋ ਗਏ। ਤਾਂ ਹੁਣ ਉਹ ਇਹ ਸਾਰਾ ਕੌਤਕ ਵੇਖ ਕੇ ਤੇ ਰਵਿਦਾਸ ਮਹਾਰਾਜ ਜੀ ਨੇ ਫਿਰ ਉੱਥੇ ਪ੍ਰਮਾਤਮਾ ਦੇ ਆਨੰਦ ਵਿੱਚ ਆ ਕੇ, ਵਾਹਿਗੁਰੂ ਦੇ ਆਨੰਦ ਵਿੱਚ ਆ ਕੇ ਇਹ ਸ਼ਬਦ ਉਚਾਰਨ ਕੀਤਾ ਸੋਰਠ ਰਾਗ ਦੇ ਵਿੱਚ। ਸੋਰਠ ਰਾਗ, ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਜੋ ਹਮ ਬੰਦੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੁੱਟੇ ਤੁਮ ਆਰਾਧੇ। ਇਹ ਸਾਰੀ ਜਿਹੜੀ ਪੰਕਤੀ ਦੇ ਅਰਥ ਨੇ ਆਪ ਜੀ ਨੂੰ ਕੱਲ੍ਹ ਨੂੰ ਸੁਣਾਏ ਜਾਣਗੇ, ਜ਼ਰੂਰ ਸੁਣਿਓ। ਤੇ ਫਿਰ ਇਹ ਸਾਰਾ ਸ਼ਬਦ ਉਚਾਰਨ ਕੀਤਾ ਜੋ 658 ਅੰਗ ਤੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲਿਖਿਆ ਹੋਇਆ ਹੈ। ਸੋ ਅਗਲੀਆਂ ਕਥਾਵਾਂ ਰਹਿੰਦੀਆਂ ਸਰਵਣ ਕਰੋ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਸੋ ਥੋੜ੍ਹੀ ਕਥਾ ਜਿਹੜੀ ਹੈ ਉਹ ਹੋਰ ਬਾਕੀ ਰਹਿ ਗਈ ਹੈ। ਸੋ ਰਹਿੰਦੀਆਂ ਕਥਾਵਾਂ ਸਰਵਣ ਕਰੋ ਤੇ ਆਪੋ ਆਪਣਾ ਜੀਵਨ ਸਫਲਾ ਕਰੋ। ਅਗਲੀ ਜਿਹੜੀ ਕਥਾ ਆ ਰਹੀ ਹੈ ਇਸ ਤੋਂ ਬਾਅਦ ਉਹ ਹੈ ਮੀਰਾਂ ਬਾਈ। ਮੀਰਾਂ ਬਾਈ ਤੇ ਕਰਮਾ ਬਾਈ। ਕਰਮਾ ਬਾਈ ਨੌਕਰਾਣੀ ਹੈ, ਮੀਰਾਂ ਬਾਈ ਆਪ ਰਾਣੀ ਹੈ, ਕਰਮਾ ਬਾਈ ਉਹਦੀ ਸੇਵਾਦਾਰ ਹੈ। ਅਗਲੀ ਕਥਾ ਹੈ, ਇਹ ਰਹਿੰਦੀਆਂ ਕਥਾਵਾਂ ਸਰਵਣ ਕਰੋ। ਮਹਾਰਾਣਾ ਸੰਗਾ ਦੀ ਨੂੰਹ ਮੀਰਾਂ ਬਾਈ ਦੀ ਕਥਾ, ਰਹਿੰਦੀ ਕਥਾ ਸਰਵਣ ਕਰਕੇ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਨੇ। ਆਓ ਸਮਾਂ ਹੋ ਗਿਆ, ਅਰਦਾਸ ਬੇਨਤੀ ਦਾ ਸਾਰੀਆਂ ਸੰਗਤ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।